ਰਣਜੀਤ ਸਿੰਘ ਗਿੱਲ ਜੀ ਨੇ ਕੀਤਾ ਅੱਜ ਬਲਾਕ ਤੋਂ ਬਜੀਦਪੁਰ ਜਾਣ ਵਾਲੀ ਸੜਕ ਦਾ ਦੌਰਾ।
ਹਾਂਜੀ, ਹੈ ਤਾਂ ਅੱਗੇ ਵੀ ਜ਼ਿਆਦਾ ਹੈਗੇ, ਪਰ ਇਹ ਅੱਧਾ ਕਿਲੋਮੀਟਰ ਦੀ ਟੁੱਟਾ।
ਉਹ ਨਾ ਇਹ ਬੈੱਡ ਮਿਕਸ ਪੈ ਜਾਣੀ, ਇਹ ਫਿੱਟ ਹੋ ਜਾਣਾ ਇਹਨੂੰ ਆ ਪੂਰਾ ਕਰਾ ਦੇਣਾ ਜੀ ਜਿੰਨਾ ਵੀ ਹੋਇਆ ਟੋਏ ਟੂਏ ਆਪਣਾ। ਇਹ- ਨਾ ਅਸੀਂ ਇਹ ਗਾਹਾਂ ਵੀ ਬਣਾਉਣੀ ਜੀ ਰੋਡ।
ਅੱਛਾ।
ਇਹ ਢਕੋਰਾਂ ਨੂੰ ਜਾਂਦਾ ਨਾ?
ਹਾਂਜੀ, ਢਕੋਰਾਂ ਨੂੰ।
ਇਹ ਅਸੀਂ ਉੱਥੇ ਤੱਕ ਕਰਾਉਣਾ ਜੀ ਇਹਦਾ।
ਬਸ ਠੀਕ ਹੈ ਜੀ।
ਕਰਾਉਂਗੇ ਜੀ।
ਢਕੋਰਾਂ ਤੇ ਫਾਂਟਵਾਣੇ ਦੇ ਵੀ ਕਾਫੀ।
ਉਹ ਸਾਨੂੰ ਦੱਸ ਦਿਓ, ਇੱਥੇ ਆਪਾਂ ਪੰਜ ਸੱਤ ਟਰੱਕ ਘੱਟੋ ਘੱਟ ਪਾ ਕੇ ਜਾਵਾਂਗੇ, ਕਿਉਂਕਿ ਆਹ ਤਾਂ ਘੱਟੇ ਆਹ ਤਾਂ ਮੇਰੇ ਖਿਆਲ ਇੱਕ ਟਰੱਕ ਨਾਲ ਉੱਥੇ ਸਿਰੇ ਲੱਗ ਜਾਣਾ।
ਸੋ ਗਿੱਲ ਸਾਹਿਬ, ਤੁਹਾਡਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਜੋ ਕਿ ਪਿੰਡਾਂ ਪਿੰਡਾਂ ਜਾ ਕੇ ਤੁਸੀਂ ਸੜਕਾਂ ਦਾ ਹਾਲ ਦੇਖ ਚੁੱਕੇ ਹੋ। ਸਰਕਾਰਾਂ ਤੇ ਇਸ ਵੱਲ ਧਿਆਨ ਨਹੀਂ ਦੇ ਰਹੀਆਂ। ਸੋ ਹੁਣ ਪਿੰਡਾਂ ਵਾਲਿਆਂ ਦੀ ਤੁਹਾਡੇ ਤੇ ਆਸ ਹੈ ਜੀ। ਤੁਸੀਂ ਅੱਜ ਬਜੀਦਪੁਰ ਪਿੰਡ ਦੇ ਵਿੱਚ ਵੀ ਦੌਰਾ ਕੀਤਾ ਜੀ, ਸੋ ਇਸ ਦੇ ਬਾਰੇ ਜਿਹੜਾ ਸਰ ਜਿਹੜਾ ਜਾਣਕਾਰੀ ਦਿਓ ਜੀ।
ਦੇਖੋ, ਅੱਜ ਸੜਕਾਂ ਦਾ ਸਾਡੇ ਹਲਕੇ ਦਾ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦਾ ਸਾਡਾ ਹਲਕਾ ਹੈ। ਪਰ ਹਾਲ ਸਾਡਾ ਇੰਨਾ ਮਾੜਾ ਹੋਇਆ ਵੀ ਉਹ ਜਿਹੜੇ ਸੰਨ ਉੱਨੀ ਸੌ ਪਝੱਤਰ ਦੇ ਵਿੱਚ ਕੱਚੇ ਪਏ ਹੁੰਦੇ ਸੀ, ਮੈਂ ਕਹਿੰਦਾ ਉਹ ਵੀ ਚੰਗੇ ਸੀ। ਅੱਜ ਆਹ ਹਾਲ ਸਾਡੇ ਜਿਹੜਾ ਹਲਕੇ ਦਾ ਸਾਡਾ ਹੋ ਗਿਆ। ਸੋ ਕੋਈ ਇੱਥੇ ਬਾਂਹ ਫੜਨ ਵਾਲਾ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਅ, ਪੁੱਛਣ ਵਾਲਾ ਨਹੀਂ ਹੈਗਾ ਵੀ ਦੱਸੋ ਕੋਈ ਦੁੱਖ ਦੇ ਸੁੱਖ ਦੇ ਬੰਦਾ ਹਾਲ ਹੀ ਪੁੱਛ ਲੈਂਦਾ। ਤੇ ਇਹ ਬਦਕਿਸਮਤੀ ਹੈ ਮੈਂ ਕਹਿੰਦਾ ਸਾਡੇ ਹਲਕੇ ਦੀ। ਪਰ ਅਸੀਂ ਦੇਖੋ, ਇਹ ਕੰਮ ਤਾਂ ਸਰਕਾਰਾਂ ਦੇ ਨੇ, ਸਰਕਾਰਾਂ ਨੇ ਸੜਕਾਂ ਬਣਾਉਣੀਆਂ ਹੁੰਦੀਆਂ ਨੇ, ਪਰ ਅਸੀਂ ਆਪਣੇ ਤੌਰ ਤੇ ਗਿਲਕੋ ਗਰੁੱਪ ਵੱਲੋਂ ਵੀ ਜੋ ਅਸੀਂ ਟੈਂਪਰੇਰੀ ਰਿਲੀਫ ਹੈ ਜਿਹੜਾ ਦੇ ਸਕਦੇ ਹਾਂ, ਜੋ ਇਹਦੇ ਪੈਚ ਵਰਕ ਅਸੀਂ ਕਰ ਸਕਦੇ ਹਾਂ, ਉਹਦੇ ਤਹਿਤ ਅਸੀਂ ਜਿਹੜਾ ਇਹ ਕੰਮ ਸ਼ੁਰੂ ਕੀਤਾ ਵਾ। ਭਾਵੇਂ ਉਹ ਅਸੀਂ ਚੰਦੋ ਗੋਬਿੰਦਗੜ੍ਹ ਤੋਂ ਤਿਊੜ ਵਾਲੀ ਸੜਕ ਸੀ, ਉਹ ਉਹਦਾ ਕੀਤਾ ਹੈ। ਤੇ ਕੱਲ੍ਹ ਅਸੀਂ ਅ, ਆਪਣੇ ਜੋ ਖਿਜਰਾਬਾਦ ਤੋਂ ਥਾਣੇ ਨੂੰ ਜਾਂਦੀ ਉਹਦਾ ਕੀਤਾ ਹੈ। ਉੱਥੇ ਛੇ ਪਿੰਡ ਸਾਡੇ ਹਲਕੇ ਦੇ ਲੱਗਦੇ ਨੇ, ਬਾਕੀ ਅੱਗੇ ਪਿੰਡ ਨੇ। ਕੱਲ੍ਹ ਨੂੰ ਸਵੇਰੇ ਅਸੀਂ ਲਵਾਨਗੜ੍ਹ ਵਾਲੀ ਰੋਡ ਦਾ ਕਰ ਰਹੇ ਹਾਂ। ਫਿਰ ਅਸੀਂ ਇੱਕ ਰੁੜਕੀ ਦੇ ਕੋਲ ਪੁਲੀ ਹੈ ਜੋ ਛੇ ਪਿੰਡਾਂ ਨੂੰ ਜੋੜਦੀ ਹੈ, ਉਹਦਾ ਪ- ਅ, ਅਸੀਂ ਪਰਸੋਂ ਕਰਾਉਣਾ। ਤੇ ਫਿਰ ਮੁੜ ਕੇ ਆਹ ਜਿਹੜੀ ਸੜਕ ਦਿਖਾਈ ਹੈ ਰਵਿੰਦਰ ਜੀ ਉਹਨਾਂ ਨੇ ਅੱਜ ਦਿਖਾਇਆ ਇਹ ਬਈ ਇਹ ਢਕੋਰਾਂ ਤੱਕ ਜਿਹੜੀ ਜਾਂਦੀ ਹੈ, ਜੋ ਵੀ ਪੈਚ ਵਰਕ ਹੋ ਸਕਦਾ ਹੋਇਆ ਅਸੀਂ ਇਹ ਕਰਾ ਕੇ ਦਿੰਦੇ ਹਾਂ।
Thank you sir.
ਸਭ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਰਣਜੀਤ ਸਿੰਘ ਜੀ ਗਿੱਲ, ਜੋ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਮੇਸ਼ਾ ਹੀ ਸਮਾਜ ਸੇਵਾ ਨੂੰ ਪਹਿਲ ਦਿੰਦੇ ਨੇ। ਅ, ਭਾਵੇਂ ਸਰਕਾਰ ਦੇ ਵਿੱਚ ਵੀ ਨਹੀਂ ਹਨ, ਪਰ ਉਹ ਸੜਕਾਂ ਨੂੰ ਜੋ ਉਹਨਾਂ ਨੇ ਮੁੱਦਾ ਚੁੱਕਿਆ, ਕਿਉਂਕਿ ਹਰ ਇੱਕ ਪਿੰਡ ਦੀ ਸੜਕ ਬਿਲਕੁਲ ਤਹਿਸ ਨਹਿਸ ਹੋਈ ਵੀ ਹੈ, ਐਕਸੀਡੈਂਟ ਹੋ ਰਹੇ ਨੇ, ਲੋਕਾਂ ਦੇ ਬਾਂਹ ਟੁੱਟ ਰਹੇ ਨੇ। ਸਾਡਾ ਅੱਧਾ ਕਿਲੋਮੀਟਰ ਦਾ ਟੋਟਾ, ਜਦ ਕਿ ਇਹ ਮੁੱਖ ਤਹਿਸੀਲ ਮਾਜਰੀ ਨੂੰ ਜੋੜ ਰਿਹਾ, ਪਰ ਬਹੁਤ ਬੁਰਾ ਹਾਲ ਹੈ। ਤੇ ਅਸੀਂ ਇਹਨਾਂ ਨੂੰ ਪਿੰਡ ਤੱਕ ਇਹ ਸੜਕ ਦਿਖਾਈ ਸੀ, ਪਰ ਇਹਨਾਂ ਨੇ ਢਕੋਰਾਂ ਫਾਂਟੂਆਂ ਹੋਰ ਵੀ ਜ਼ਿੰਮਾ ਲਿਆ ਵੀ ਇਹ ਸੜਕ ਨੂੰ ਅਗਲੇ ਦਿਨਾਂ ਵਿੱਚ ਅ, ਵਧੀਆ ਬਣਾ ਦਿੱਤਾ ਜਾਵੇਗਾ। ਅਸੀਂ ਗਿੱਲ ਸਾਹਿਬ ਦਾ ਪੂਰੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
Thank you.